ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਅੱਜ ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਸਾਰਿਆਂ ਨੂੰ ਪਤਾ ਕਿ Ayushman Card ਜਿਹੜਾ ਪੰਜ ਲੱਖ ਵਾਲਾ ਫ੍ਰੀ ਇਲਾਜ ਦੇ ਲਈ ਚੱਲ ਰਿਹਾ, ਉਹਦੇ ਵਿੱਚ ਜਿਹੜੇ ਨਿਯਮ ਬਦਲ ਦਿੱਤੇ ਗਏ ਨੇ। ਕੀ ਆਏ ਨੇ ਨਵੇਂ ਨਿਯਮ? ਘਰ ਦੇ ਵਿੱਚ ਫਰਿੱਜ ਹੈ ਤਾਂ ਨਹੀਂ ਬਣੇਗਾ ਤੁਹਾਡਾ Ayushman Card. ਖੇਤੀ ਵਾਲੇ ਵੀ ਨਹੀਂ ਬਣਵਾ ਸਕਣਗੇ। ਜਾਣੋ ਕਿਸ ਨੂੰ ਨਹੀਂ ਮਿਲੇਗਾ ਇਹਦਾ ਲਾਭ। ਮੋਦੀ ਸਰਕਾਰ ਦੀ ਸਭ ਤੋਂ ਪ੍ਰਭਾਵਸ਼ਾਲੀ ਯੋਜਨਾਵਾਂ ਵਿੱਚੋਂ ਇੱਕ ayushman bharat ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਨਜ਼ਰ ਆਈ ਹੈ। ਦੇਸ਼ ਦੇ ਗਰੀਬ ਤੇ ਨਿਮਨ ਮੱਧ ਆਮਦਨ ਵਰਗ ਦੇ ਲੋਕਾਂ ਨੂੰ ਸਿਹਤ ਸੁਰੱਖਿਆ ਪ੍ਰਦਾਨ ਕਰਨ ਦੇ ਮੰਤਵ ਨਾਲ ਸ਼ੁਰੂ ਕੀਤੀ ਗਈ ਇਸ ਯੋਜਨਾ ਦਾ ਹੁਣ ਤੱਕ ਦੇਸ਼ ਦੇ ਲਗਭਗ ਪੰਜਾਹ ਲੋਕ ਲਾਭ ਉਠਾ ਚੁੱਕੇ ਨੇ। ਜੇਕਰ ਤੁਸੀਂ ਵੀ ਆਪਣਾ Ayushman Card ਬਣਵਾਉਣਾ ਚਾਹੁੰਦੇ ਹੋ ਤਾਂ ਕੁਝ ਗੱਲਾਂ ਦਾ ਧਿਆਨ ਤੁਸੀਂ ਰੱਖਣਾ ਹੈ। ਸਰਕਾਰ ਨੇ ਇਸ ਲਈ ਜਿਹੜੇ ਨੇ ਉਚਿਤ ਮਾਪਦੰਡ ਤੈਅ ਕੀਤੇ ਨੇ, ਭਾਵ ਕਿ ਨਵੇਂ ਨਿਯਮ ਇਹਦੇ ਲਈ ਆ ਚੁੱਕੇ ਨੇ। ਸਰਕਾਰੀ ਨਿਯਮਾਂ ਦੀ ਗੱਲ ਕਰੀਏ ਤਾਂ ayushman bharat card ਬਣਾਉਣ ਲਈ ਕੁਝ ਮਾਪਦੰਡ ਪੂਰੇ ਕਰਨੇ ਜ਼ਰੂਰੀ ਨੇ। ਇਸ ਦੇ ਲਈ ਐਸ ਸੀ, ਐਸ ਟੀ ਜਾਂ ਈ ਡਬਲਿਊ ਐਸ ਸ਼੍ਰੇਣੀ ਦੇ ਵਿੱਚ ਹੋਣਾ ਜ਼ਰੂਰੀ ਹੈ। ਨਾਲ ਹੀ ਤੁਹਾਡੀ ਕਮਾਈ ਹਰ ਮਹੀਨੇ ਦਸ ਹਜ਼ਾਰ ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ। ਜ਼ਿਆਦਾਤਰ ਫਾਇਦਾ ਉਹਨਾਂ ਲੋਕਾਂ ਨੂੰ ਮਿਲ ਰਿਹਾ ਜਿਨ੍ਹਾਂ ਕੋਲ ਪੱਕੇ ਮਕਾਨ ਜਾਂ ਆਪਣੀ ਵਾਹੀਯੋਗ ਜ਼ਮੀਨ ਨਹੀਂ ਹੈ। ਹਾਲਾਂਕਿ ਅਪਲਾਈ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਕਿਹੜੇ ਕਾਰਨਾਂ ਕਰਕੇ ayushman bharat card ਨਹੀਂ ਬਣਾਇਆ ਜਾ ਸਕਦਾ। ਕਾਰਡ ਦਾ ਘੇਰਾ ਵਧਾ ਕੇ ਦਸ ਲੱਖ ਕਰਨ ਦੀ ਚਰਚਾ ਵੀ ਜ਼ੋਰਾਂ ਤੇ ਹੈ। ਫਿਲਹਾਲ Ayushman Card ਤੇ ਪਰਿਵਾਰ ਨੂੰ ਪੰਜ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦਿੱਤਾ ਜਾਂਦਾ ਹੈ। ਹਾਲ ਹੀ ਦੇ ਵਿੱਚ ਇਸ ਗੱਲ ਦੀ ਕਾਫੀ ਚਰਚਾ ਸੀ ਕਿ ਇਲਾਜ ਦੀ ਵੱਧਦੀ ਲਾਗਤ ਨੂੰ ਦੇਖਦੇ ਹੋਏ ਇਸ ਦਾ ਕਰਕੇ ਦਸ ਲੱਖ ਰੁਪਏ ਕਰ ਦਿੱਤਾ ਜਾਵੇਗਾ। ਜੇਕਰ ਅਜਿਹਾ ਹੁੰਦਾ ਹੈ ਤਾਂ ਦੇਸ਼ ਦੇ ਪੰਜਾਹ ਕਰੋੜ ਲੋਕਾਂ ਦੇ ਕਰੀਬ ਪੰਜ ਤੋਂ ਸੱਤ ਕਰੋੜ ਬਜ਼ੁਰਗਾਂ ਨੂੰ ਗੰਭੀਰ ਬਿਮਾਰੀਆਂ ਦੇ ਇਲਾਜ ਦੇ ਵਿੱਚ ਵੱਡੀ ਰਾਹਤ ਮਿਲੇਗੀ। ਹੁਣ ਦੱਸਦੇ ਹਾਂ ਕੌਣ ਨਹੀਂ ਨਵੇਂ ਨਿਯਮਾਂ ਅਨੁਸਾਰ ਬਣਾ ਸਕੇਗਾ ayushman bharat card. ਜਿਹਨਾਂ ਕੋਲ ਬਾਈਕ, ਕਾਰ ਜਾਂ ਆਟੋ ਰਿਕਸ਼ਾ ਹੈ, ਉਹਨਾਂ ਦਾ ਕਾਰਡ ਨਹੀਂ ਬਣਾਇਆ ਜਾਵੇਗਾ। ਜੇਕਰ ਮੱਛੀਆਂ ਫੜਨ ਲਈ ਮੋਟਰ ਬੋਟ ਹੋਵੇ ਤਾਂ ਵੀ ਇਹ ਸੰਭਵ ਨਹੀਂ ਹੋ ਸਕੇਗਾ। ਖੇਤੀ ਦਾ ਜੇਕਰ ਕੰਮ ਕਰਨ ਲਈ ਮਕੈਨੀਕਲ ਉਪਕਰਨ ਦੀ ਵਰਤੋਂ ਕਰਦੇ ਹੋ ਤਾਂ ਵੀ ਕਾਰਡ ਨਹੀਂ ਬਣੇਗਾ। ਕੇਂਦਰ ਜਾਂ ਰਾਜ ਦੀ ਤਰਫੋਂ ਸਰਕਾਰੀ ਨੌਕਰੀ ਕਰ ਰਹੇ ਹੋ ਤਾਂ ਵੀ ਤੁਸੀਂ ਕਾਰਡ ਨਹੀਂ ਬਣਵਾ ਸਕਦੇ। ਜਿਸ ਕੋਲ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਦਾ ਕਿਸਾਨ ਕ੍ਰੈਡਿਟ ਕਾਰਡ ਹੈ, ਉਹ ਵੀ ਇਹ ਕਾਰਡ ਨਹੀਂ ਬਣਵਾ ਸਕਦਾ। ਸਰਕਾਰ ਦੇ ਪ੍ਰਬੰਧ ਅਧੀਨ ਚੱਲ ਰਹੇ ਗੈਰ ਖੇਤੀ ਉੱਦਮਾਂ ਦੇ ਵਿੱਚ ਕੰਮ ਕਰਨ ਵਾਲੇ ਵੀ ਇਹ ਕਾਰਡ ਨਹੀਂ ਬਣਵਾ ਸਕਦੇ। ਜੋ ਹਰ ਮਹੀਨੇ ਦਸ ਹਜ਼ਾਰ ਰੁਪਏ ਤੋਂ ਵੱਧ, ਜਿਨ੍ਹਾਂ ਦੇ ਘਰ ਦੇ ਵਿੱਚ ਫਰਿੱਜ ਹੈ ਜਾਂ ਲੈਂਡਲਾਈਨ ਫੋਨ ਹੈ, ਉਹਨਾਂ ਨੂੰ ਇਹ ਸੁਵਿਧਾ ਨਹੀਂ ਮਿਲੇਗੀ। ਜਿਨ੍ਹਾਂ ਕੋਲ ਪੱਕਾ ਮਕਾਨ ਹੈ ਜਾਂ ਪੰਜ ਏਕੜ ਤੋਂ ਵੱਧ ਵਾਹੀਯੋਗ ਜ਼ਮੀਨ ਹੈ, ਉਹ ਵੀ ਇਹ ਕਾਰਡ ਦਾ ਲਾਭ ਨਹੀਂ ਲੈ ਸਕਣਗੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।